ਠੰਡੇ ਬੁਰਜ ਸਾਹਿਬ ਵਿਖੇ ਅਰਦਾਸ ਕੀਤੀ ਹੈ, ਕੀ ਮਕਸਦ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਣਾ ਟਾਵਰ ਮੋਰਚਾ ਜੋ ਆਰੰਭ ਹੋਇਆ ਸੀ, ਉਸ ਦੇ ਦੋ ਸੌ ਦਿਨ ਪੂਰੇ ਹੋ ਗਏ ਨੇ। ਬਾਰਾਂ ਅਕਤੂਬਰ ਨੂੰ ਭਾਈ ਗੁਰਜੀਤ ਸਿੰਘ ਖਾਲਸਾ ਉਸ ਟਾਵਰ ਤੇ ਚੜ੍ਹੇ ਸੀ, ਚਾਰ ਸੌ ਫੁੱਟ ਉੱਚੇ ਟਾਵਰ ਤੇ। ਸਰਕਾਰਾਂ ਨੇ ਗੱਲ ਨਹੀਂ ਗੌਲੀ ਤੇ ਅੱਜ ਦੋ ਸੌਵਾਂ ਦਿਨ ਵੀ ਆ ਗਿਆ। ਅਸੀਂ ਅੱਜ ਠੰਡੇ ਬੁਰਜ ਤੇ ਮਾਤਾ ਜੀ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਸੀਸ ਨਿਵਾਉਣ, ਝੁਕਾਉਣ, ਅਰਦਾਸ ਕਰਨ ਆਏ ਆ ਉਸ ਵੀਰ ਦੀ ਚੜ੍ਹਦੀ ਕਲਾ ਦੇ ਵਾਸਤੇ, ਕਿਉਂਕਿ ਠੰਡਾ ਬੁਰਜ ਪ੍ਰਤੀਕ ਹੈ ਕਿ ਜਿੰਨੇ ਮਰਜ਼ੀ ਤਸੀਹੇ ਦੇ ਦਿਓ, ਸਿੰਘਾਂ ਕਦੇ ਝੁਕਣਾ ਨਹੀਂ, ਸਿੰਘਾਂ ਕਦੇ ਮੁੱਕਣਾ ਨਹੀਂ। ਜੇ ਸਰਕਾਰ ਇਹ ਸੋਚਦੀ ਹੈ ਕਿ ਗੁਰਜੀਤ ਸਿੰਘ ਖਾਲਸਾ ਉੱਤੇ ਗਰਮੀ 'ਚ ਮਰ ਜਾਏਗਾ ਜਾਂ ਪਹਿਲਾਂ ਸੋਚਦੀ ਸੀ ਠੰਡ 'ਚ ਮਰ ਜਾਏਗਾ, ਤੇ ਇਹ ਨਹੀਂ ਹੋਣਾ, ਕਿਉਂਕਿ ਠੰਡੇ ਬੁਰਜ ਦੇ ਜਿਹੜੇ ਵਾਰਸ ਆ ਉਹ ਗਰਮੀ ਜਾਂ ਠੰਡ ਨਾਲ ਨਹੀਂ ਮਰਦੇ। ਉਹ ਕੁਰਬਾਨੀ ਕਰ ਰਹੇ ਆ। ਕਾਹਦੇ ਵਾਸਤੇ ਕੁਰਬਾਨੀ ਕਰ ਰਿਹਾ? ਉਹ ਵਾਅਦਾ ਜਿਹੜਾ ਪੱਚੀ ਜਨਵਰੀ ਦੋ ਹਜ਼ਾਰ ਬਾਈ ਨੂੰ ਭਗਵੰਤ ਮਾਨ ਸਾਹਿਬ ਨੇ ਖੁਦ ਆਪਣੇ ਮੂੰਹੋਂ ਕੀਤਾ, ਉਸ ਵਾਅਦੇ ਤੋਂ ਅੱਜ ਸਰਕਾਰ ਚਾਹੇ ਮੁਕਰੀ ਬੈਠੀ ਹੈ, ਬੇਮਿਸਾਲ ਸਜ਼ਾ ਮੰਗਦਾ ਹੋਇਆ ਉਹ ਤਪੱਸਿਆ ਕਰਦਾ ਪਿਆ, ਉਹ ਤਪੱਸਿਆ ਕਰਦਾ ਪਿਆ। ਸਾਰਾ ਸਿਆਲ, ਸਾਰਾ ਕੱਕਰ ਪੰਡੇ ਤੇ ਹੰਡਾਇਆ। ਅੱਜ ਚੁਤਾਲੀ ਡਿਗਰੀ ਤੱਕ ਟੈਂਪਰੇਚਰ ਚਾ ਜਾ ਚੁੱਕਾ ਹੈ। ਅੱਜ ਵੀ ਉੱਥੇ ਇੱਕ ਛੋਟੀ ਜਿਹੀ ਜਾਲੀ ਆ ਉੱਤੇ ਹਰੀ ਜਿਹੀ, ਜਿਹੜੀ ਨਰਸਰੀਆਂ 'ਚ ਪਾਈ ਹੁੰਦੀ ਆ, ਉਹਦੇ ਥੱਲੇ ਬਹਿ ਕੇ ਇੱਕ ਕੱਪੜਾ ਗਿੱਲਾ ਕਰਕੇ, ਕਿਉਂਕਿ ਪਾਣੀ ਦਾ ਵੀ ਪ੍ਰਬੰਧ ਨਹੀਂ। ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਪਾਣੀ ਦਾ ਹੀ ਢੁਕਵਾਂ ਪ੍ਰਬੰਧ ਕਰ ਦਿਓ। ਪ੍ਰਸ਼ਾਸਨ ਐਸਾ ਨਿਰਦਈ ਹੋਇਆ ਪਿਆ ਵਾ, ਕੋਈ ਨਹਾਉਣ ਵਾਸਤੇ ਪਾਣੀ ਦਾ ਜੁਗਾੜ ਨਹੀਂ ਹੋ ਪਾ ਰਿਹਾ। ਪਰ ਉਹ ਸੂਰਮਾ, ਮੈਂ ਕਹਿੰਦਾ ਧੰਨ ਉਹਦੀ ਮਾਤਾ ਹੈ ਜਿਹਨੇ ਐਸਾ ਸੂਰਮਾ ਜੰਮਿਆ। ਉਹ ਅੱਜ ਵੀ ਸਿੱਖੀ ਸਿਦਕ 'ਚ ਅਡੋਲ ਬੈਠਾ। ਜਦੋਂ ਫੋਨ ਕਰੀਏ, ਕੀ ਹਾਲ ਹੈ ਖਾਲਸਾ ਜੀ? ਚੜ੍ਹਦੀ ਕਲਾ। ਉਸ ਚੜ੍ਹਦੀ ਕਲਾ ਦਾ ਸੁਨੇਹਾ ਅੱਜ ਆਪ ਜੀ ਦੇ ਮਾਧਿਅਮ ਦੇ ਰਾਹੀਂ ਦੇਸ਼ ਦੁਨੀਆ ਦੀਆਂ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦੇ ਆ। ਉਹ ਸਿੰਘ ਤਾਂ ਚੜ੍ਹਦੀ ਕਲਾ ਵਿੱਚ ਬੈਠਾ ਹੈ। ਕਾਹਦੇ ਵਾਸਤੇ ਬੈਠਾ? ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜੋ ਬੇਅਦਬੀਆਂ ਹੋ ਰਹੀਆਂ ਲਗਾਤਾਰ ਪਿਛਲੇ ਇੰਨੇ ਸਾਲਾਂ ਤੋਂ, ਦਸ ਸਾਲ ਹੋ ਚੁੱਕੇ ਨੇ, ਸਾਢੇ ਚਾਰ ਸੌ ਤੋਂ ਵੱਧ ਐਸੀਆਂ ਘਿਨਾਉਣੀਆਂ ਘਟਨਾਵਾਂ ਹੋ ਚੁੱਕੀਆਂ ਨੇ। ਸਰਕਾਰਾਂ ਕਹਿੰਦੀਆਂ ਸੀ, ਇਸੇ ਵਾਅਦੇ ਨਾਲ ਇਹ ਸਰਕਾਰ ਬਣੀ ਸੀ ਕਿ ਸਾਡੀ ਸਰਕਾਰ ਬਣੀ ਤਾਂ ਬੇਅਦਬੀਆਂ ਨਹੀਂ ਹੋਣਗੀਆਂ, ਸਾਡੀ ਸਰਕਾਰ ਬਣੀ ਤੇ ਕਰੜੇ ਕਾਨੂੰਨ ਬਣਨਗੇ, ਬੇਮਿਸਾਲ ਸਜ਼ਾ ਦੇ ਕਾਨੂੰਨ ਬਣਨਗੇ। ਬਸ ਉਸੇ ਉਮੀਦ ਦੇ ਵਿੱਚ ਲੋਕਾਂ ਨੇ ਸਰਕਾਰ ਬਣਾਤੀ ਤੇ ਅੱਜ ਇਹ ਸਰਕਾਰ ਅਣਗੌਲਿਆਂ ਕਰਦੀ ਪਈ ਹੈ। ਇਹ ਅਣਗੌਲਿਆਂ ਕੀਤਿਆਂ ਸਰਨਾ ਨਹੀਂ। ਜਿਨ੍ਹਾਂ ਨੇ ਇਸ ਮਸਲੇ ਨੂੰ ਅਣਗੌਲਿਆਂ ਕੀਤਾ, ਪਹਿਲੀਆਂ ਸਰਕਾਰਾਂ ਦਾ ਜੋ ਹਸ਼ਰ ਹੋਇਆ ਉਹ ਸਭ ਦੇ ਸਾਹਮਣੇ ਆ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਬੇਅਦਬੀ ਦੀਆਂ ਘਟਨਾਵਾਂ ਦਾ ਉਹ ਕੰਮ ਨਹੀਂ ਕੀਤਾ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀ, ਤੇ ਫਿਰ ਅੱਜ ਉਹ ਆਪਣੀ ਜਗ੍ਹਾ ਲੱਭਦੀਆਂ ਪਈਆਂ ਨੇ। ਤੇ ਇਸ ਸਰਕਾਰ ਨੂੰ ਅਸੀਂ ਫੇਰ ਅਪੀਲ ਕਰਦੇ ਹਾਂ ਕਿ ਜੇ ਕਾਨੂੰਨ ਬਣਾਉਣਾ ਤੇ ਜਲਦੀ ਬਣਾਓ ਤਾਂ ਕਿ ਉਹ ਮਾਂ ਦਾ ਪੁੱਤ ਵੀ ਉਸ ਮੋਰਚੇ ਤੋਂ ਫਤਿਹ ਦੇ ਜੈਕਾਰੇ ਬੁਲਾਉਂਦਾ ਹੇਠਾਂ ਆਵੇ ਤੇ ਇਹ ਮੋਰਚਾ ਫਤਿਹ ਹੋਵੇ। ਇੱਥੇ ਜਿੱਦਬਾਜ਼ੀ ਦਾ ਮਸਲਾ ਨਹੀਂ ਹੈ, ਕਿਉਂਕਿ ਸਰਕਾਰਾਂ ਦੇ ਉੱਤੇ ਜਦੋਂ ਕੁਰਸੀਆਂ ਤੇ ਬੰਦੇ ਬੈਠ ਜਾਂਦੇ ਨੇ ਤਾਂ ਫਿਰ ਉਹ ਸਮਝਦੇ ਜਿੱਦਬਾਜ਼ੀ ਹੈ। ਇਹ ਗੁਰੂ ਦੀ ਸੇਵਾ ਹੈ। ਜੇ ਤੁਸੀਂ ਗੁਰੂ ਦੀ ਖੁਸ਼ੀ ਲੈਣਾ ਚਾਹੁੰਦੇ ਹੋ, ਜੇ ਸਾਹਿਬਜ਼ਾਦਿਆਂ ਦੀ ਖੁਸ਼ੀ ਲੈਣਾ ਚਾਹੁੰਦੇ ਹੋ, ਤੇ ਛੇਤੀ ਤੋਂ ਛੇਤੀ ਇਹ ਕਾਨੂੰਨ ਬਣਾਓ ਤਾਂ ਕਿ ਪੰਜਾਬ ਦੇ ਵਿੱਚ ਇਹ ਜਿਹੜਾ ਕਹਿਰ ਵਰਤ ਰਿਹਾ, ਇਹ ਜਿਹੜੇ ਐਡੇ ਵੱਡੇ ਬੱਜਰ ਪਾਪ ਹੋ ਰਹੇ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗਾਂ ਲੱਗ ਰਹੀਆਂ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ, ਤੇ ਇਹ ਸਾਰਾ ਕੁਝ ਇੱਕ ਮਜ਼ਾਕ ਬਣ ਕੇ ਰਹਿ ਗਿਆ। ਇੰਨਾ ਵੱਡਾ, ਇੰਨਾ ਵੱਡਾ, ਐਡਾ ਵੱਡਾ ਕਹਿਰ, ਐਡਾ ਵੱਡਾ ਕੋਹਰਾਮ, ਐਡਾ ਵੱਡਾ ਪਾਪ ਜਿਸ ਧਰਤੀ ਤੇ ਹੋ ਰਿਹਾ, ਉਸ ਉਸ ਸੂਬੇ ਦੇ ਰਾਜੇ ਨੂੰ ਨੀਂਦ ਕਿੱਦਾਂ ਪੈਂਦੀ ਹੈ? ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਉਹ ਰਾਜਾ ਜਿਹੜਾ ਕਹਿੰਦਾ ਸੀ ਕਿ ਸਾਡੀ ਸਰਕਾਰ ਆਈ ਤੇ ਬੇਮਿਸਾਲ ਸਜ਼ਾ ਦਾ ਕਾਨੂੰਨ ਬਣੇਗਾ ਤਾਂ ਕਿ ਕੋਈ ਹਿੰਮਤ ਹੀ ਨਾ ਕਰ ਸਕੇ ਦੁਬਾਰਾ ਬੇਅਦਬੀ ਕਰਨ ਦੀ, ਅੱਜ ਉਹ ਕਿੱਥੇ ਗਈਆਂ ਗੱਲਾਂ? ਉਹੀ ਯਾਦ ਕਰਾਉਣ ਵਾਸਤੇ ਅੱਜ ਅਸੀਂ ਹਾਜ਼ਰ ਹੋਏ ਹਾਂ। ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਜਿੱਦਾਂ ਤੁਸਾਂ ਨੇ ਸਿੱਖੀ ਸਿਦਕ ਨਿਭਾਇਆ ਸੀ, ਉਦਾਂ ਹੀ ਉਹਦਾ ਵੀ ਸਿੱਖੀ ਸਿਦਕ ਨਿਭੇ, ਚੜ੍ਹਦੀ ਕਲਾ ਦੇ ਵਿੱਚ ਇਹ ਮੋਰਚਾ ਫਤਿਹ ਹੋਏ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਇਹ ਅਰਦਾਸ ਕੀਤੀ ਹੈ ਜੀ।
ਭਾਈ ਸਾਹਿਬ, ਸਰਕਾਰ ਜਿਹੜੀ ਬਣਦੀ ਹੈ, ਕੋਈ ਵੀ ਸਰਕਾਰ ਜਿਹੜੀ ਸੱਤਾ ਤੇ ਆਉਣ ਤੋਂ ਪਹਿਲਾਂ ਭਰੋਸਾ ਦਿਵਾਉਂਦੀ ਹੈ ਵੀ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ, ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ, ਦੁਬਾਰਾ ਬੇਅਦਬੀ ਨਹੀਂ ਹੋਏਗੀ, ਪਰ ਇਹ ਸਿਲਸਿਲਾ ਲਗਾਤਾਰ ਦਸ ਸਾਲ ਤੋਂ ਐਵੇਂ ਦਸ ਪੰਦਰਾਂ ਸਾਲ ਤੋਂ ਚੱਲਦਾ ਆ ਰਿਹਾ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਵੀ?
ਬਿਲਕੁਲ ਜੀ, ਇਹੀ ਤਾਂ ਦੁਖਾਂਤ ਹੈ। ਇਹ ਸਰਕਾਰ ਨੂੰ ਬੇਅਦਬੀਆਂ ਨਹੀਂ ਦਿਖਦੀਆਂ ਪਈਆਂ ਹਨਾ। ਇੱਕ ਚੰਗੀ ਗੱਲ ਆ, ਨਸ਼ਾ ਰੋਕਦੇ ਪਏ ਨੇ, ਯੁੱਧ ਨਸ਼ਿਆਂ ਵਿਰੁੱਧ ਚੰਗੀ ਗੱਲ ਆ, ਨਸ਼ੇ ਰੋਕੋ। ਸਾਡੇ ਪੁੱਤ ਮਰਦੇ ਪਏ ਨੇ, ਸਾਡਾ ਹੀ ਪੰਜਾਬ ਮਰਦਾ ਪਿਆ, ਤੇ ਤੁਹਾਨੂੰ ਬੇਅਦਬੀਆਂ ਨਹੀਂ, ਬੇਅਦਬੀਆਂ ਦੇ ਵਿਰੁੱਧ ਯੁੱਧ ਕਿਉਂ ਨਹੀਂ ਛੇੜਿਆ ਜਾ ਰਿਹਾ? ਕਿਉਂ ਨਹੀਂ ਐਸਐਸਪੀਆਂ ਨੂੰ ਤੇ ਸੀਪੀਸੀ ਨੂੰ ਇਹ ਹਦਾਇਤ ਕੀਤੀ ਜਾ ਰਹੀ ਕਿ ਜੇ ਬੇਅਦਬੀ ਹੋ ਗਈ ਤੁਹਾਡੇ ਖੇਤਰ 'ਚ ਤੇ ਤੁਸੀਂ ਜ਼ਿੰਮੇਵਾਰ ਹੋਵੋਗੇ? ਅਸੀਂ ਜਦੋਂ ਕੇਜਰੀਵਾਲ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀ, ਮੇਰੇ ਕੋਲ ਉਹ ਸਪੀਚ ਔਨ ਰਿਕਾਰਡ ਹੈ, ਕਹਿੰਦੇ ਸੀ ਸਾਡੀ ਸਰਕਾਰ ਆਏਗੀ ਬੇਅਦਬੀ ਨਹੀਂ ਹੋਏਗੀ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਇਸ ਸਰਕਾਰ ਨੇ ਦੋ ਹਜ਼ਾਰ ਬਾਈ ਤੋਂ ਜਦੋਂ ਦੀ ਸਰਕਾਰ ਬਣੀ ਹੈ, ਬੇਅਦਬੀਆਂ ਰੋਕਣ ਲਈ ਕਿਹੜਾ ਸਟੈਪ ਚੱਕਿਆ? ਕਿਹੜੀ ਇੰਟੈਲੀਜੈਂਸ ਰਿਪੋਰਟ ਆ? ਇੰਟੈਲੀਜੈਂਸ ਵਾਲੇ ਵੀ ਇੱਥੇ ਖੜੇ ਨੇ, ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਆਪਣੇ ਸੀਨੀਅਰਸ ਨੂੰ ਪੁੱਛੋ ਹਾਂ, ਕੋਈ ਇੱਕ ਇੰਟੈਲੀਜੈਂਸ ਰਿਪੋਰਟ ਹੈ ਤੁਹਾਡੇ ਕੋਲ ਕਿ ਬੇਅਦਬੀ ਹੋਣ ਤੋਂ ਪਹਿਲਾਂ ਤੁਸੀਂ ਕੋਈ ਬੰਦਾ ਫੜਿਆ ਹੋਏ?